ਇਲਾਜ ਜਿਹੜਾ ਪ੍ਰੋਗਰਾਮ ਹੁੰਦੇ ਹੁੰਦੇ ਸੀ ਆਜ਼ਾਦੀ ਦੇ ਜਦ ਜਿਹੜੇ ਹੁੰਦੇ ਸੀ ਛੁੱਟੀ ਹੁੰਦੀ ਸੀ ਹਾਂ ਛੁੱਟੀ ਹੁੰਦੀ ਸੀ ਅੰਟੀ ਛੁੱਟੀ ਇੰਜੋਏ ਕਰਦੇ ਸੀ ਤੁਸੀਂ ਉਹ ਵਾਲੇ ਸਟੂਡੈਂਟ ਜਿਹੜੇ ਛੁੱਟੀ ਦਾ ਨੰਦ ਲੈਂਦੇ ਸੀ ਹਾਂ ਪੱਤ ਸਿੰਘ ਜੀ ਨੂੰ ਜਾਣਦੇ ਉਹਨਾਂ ਦੀ ਕੁਰਬਾਨੀਆਂ ਜਾਣਦੇ ਫੋਨ ਵੀ ਜਾਣਦੇ ਭੁੱਲ ਭੁੱਲ ਗਏ ਭੁੱਲ ਗਏ ਤੁਸੀਂ ਪੱਤ ਸਿੰਘ ਜੀ ਨੂੰ ਭੁੱਲ ਗਏ ਕਿਉਂ ਬੱਸ ਉਹਨੂੰ ਬੱਤਰ ਰਹੇ ਤੈ ਮਜ਼ਾਰ ਬੱਜੜ ਦੇ ਨਾਲ ਲੜ ਤੇ ਆਜੋ ਫਿਰ ਥੋੜੀ ਥੋੜੀ ਮੈਗੇਮੈਂਟਰਕਟਰ ਵੀ ਦੇਣਾ ਤੇ ਸਵਾਲ ਵੀ ਪੁੱਛਣਾ ਸਾਹ ਪਿਆ ਟੀਲਿਸ ਨਹੀਂ ਹੋਣਾ ਇਹਨਾਂ ਨੇ ਪਰ ਜਵਾਬ ਮੁੰਡੇ ਦੇ ਸਹੀ ਸੀ ਨੰਬਰ ਲੈ ਗਏ ਮੇਰੇ ਵੱਲੋਂ ਬਾਤ ਵੀ ਤੁਸੀਂ ਬੈਗ ਚੜ ਕੇ ਕਿੱਥੇ ਚੱਲੇ ਇੱਧਰ ਆ ਜਾਓ ਇੱਧਰ ਆ ਜਾਓ ਬਿਲਕੁਲ ਕਾਲੇ ਪੇਪਰ ਦੇ ਕੇ ਬੋਸ ਭਾਈ 15 ਅਗਸਤ ਨੂੰ ਦੇਸ਼ਯਾਦਵਨੀ ਅੱਛਾ ਤੇ ਫਿਰ ਛੁੱਟੀ ਵਾਲੀ ਹੁੰਦੀ ਹੈ ਦੇਸੀ ਆ ਨਬਰੀ ਸਿੱਖਾਪੀ ਹੋ ਗਈ। ਅੱਛੀ ਛੁੱਟੀ ਆਪੀ ਹੋਣੀ। ਨਹੀਂ ਮੇਰੀ ਗੱਲ ਸੁਣੋ ਜਾਦੀ ਤੇ ਛੁੱਟੀ ਹੁੰਦੀ ਹੈ ਜੀ ਤੇ ਫਿਰ ਤੁਸੀਂ ਦੁਕਾਨਾ ਖੋਲਦੀ ਰੱਖਦੇ ਹੋ। ਜ਼ਿੰਮੇਵਾਰੀ ਜਬੇ ਆਦੀ ਆਈ ਵੀ ਕਰੀ ਇਹ ਯਾਦੀ ਦਾ ਹਾਦੀ ਦਾ। ਹਾਂ ਨਹੀਂ ਇਹ ਕੇ ਹੋ ਜੀ ਜ਼ਿੰਮੇਵਾਰੀ ਪੈਗੀ ਵਿਆਹ ਵੀ ਹੋ ਗਿਆ। ਯਾਦ ਵੀ ਇਹ ਆਜ਼ਾਦੀ ਦਾ ਦਿਨ ਹੈ ਤੇ ਮੈਂ ਸੋਚਾਂ ਵੀ ਲੋਕਾਂ ਨਾਲ ਗੱਲਬਾਤ ਹੀ ਕਰ ਲਈਏ ਨਾ ਭਾਈ ਛੁੱਟੀ ਤਾਂ ਮਨਾਉਂਦੇ ਐ ਤੇ ਵੀ ਇਹ ਮਨਾਉਂਦੇ ਕਿਨੇ ਕਰਕੇ ਅੱਜ ਆਪਾਂ ਪਟੰਡੇ ਵਾਲਿਆਂ ਦਾ ਕਰਦੇ ਆਂ ਰਿਐਲਿਟੀ ਟੈਸਟ ਚਲੋ ਫਿਰ ਆਓ ਚੱਲਗੇ ਵੇਚ ਲੀਆਂ ਸਬਜ਼ੀਆਂ ਸਬਜ਼ੀਆਂ ਵੇਚ ਲਈਆਂ ਅਭੀ ਅਜੇ ਬਿਕੀ ਨਹੀਂ ਅਭੀ ਅੱਛਾ ਮੈਨੂੰ ਇਹ ਦੱਸੋ ਵੀ ਆਜ਼ਾਦੀ ਕਿਉਂ ਮਨਾਤੇ ਹੈ ਪਤਾ ਹੈ ਆਪਕੋ ਨਾ ਮਤਨੇ ਜਾਤੀ ਕੀ ਛੁੱਟੀ ਹੁੰਦੀ ਹੈ 15 ਤਰੀਕ ਜਾਤੀ ਮਾਰਾ ਦੇਸ਼ ਜਾ ਰਿਹਾ ਸੀ ਹਾਂ ਦੇਖੋ ਇਹ ਜਿੱਤ ਗਏ ਨੇ ਤੁਹਾਡੇ ਨੰਬਰ ਲੈ ਗਏ ਅੱਛਾ ਜੀ ਮਾੜੇ ਦੱਸੋ ਵੀ ਇਹ ਛੁੱਟੀ ਕਿਉਂ ਹੁੰਦੀ ਹੈ ਤੇ ਸਾਰਾ ਕੀ ਇਤਿਹਾਸ ਹੈ ਛੁੱਟੀ ਹੈ 15 ਗੱਸ ਘਾਰੇ ਛੁੱਟੀ ਆ ਬਈ ਜਾਤੀ ਬਰਾਵਾ ਤੇ ਸਕੂਲ ਜਾਂ ਬੈਂਕ ਕਾਰਜ ਸਾਰੇ ਆਪਣੇ ਆਪਣੇ ਚੰਨੇ ਲੜਾਉਂਦੇ ਆ ਹਾਂ ਇਸ ਕਰਕੇ ਛੁੱਟੀ ਬੜਾਈ ਜਾਂਦੀ ਹੈ ਹਾਂ ਇਹ ਠੀਕ ਹੈ ਠੀਕ ਹੈ ਇਹ ਇਹ ਸਮਝ ਗਏ ਨੇ ਨਾ ਨੇ ਜਵਾਬ ਪਹਿਲੇ ਹੀ ਸਹੀ ਦਿੱਤਾ ਕੀ ਨਾਮ ਹੈ ਜੀ ਤੁਹਾਡਾ ਮੈਂ ਨਾ ਹੱਤਪਾਲਾ ਅੱਛਾ ਹੱਤਪਾਲ ਜੀ ਤੁਸੀਂ ਬਠਿੰਡੇ ਵਿੱਚ ਰਹਿਣ ਵਾਲੇ ਹੈ ਮਾਤਾ ਜੀ ਦਾ ਹਾਂ ਰਹਿਣ ਦੇ ਇਹ ਆ ਬਾਤ ਹੈ ਜੀ ਇਹ ਆ ਬਾਤ ਹੈ ਸੋ ਇਸੇ ਤਰ੍ਹਾਂ ਮੈਂ ਇਹ ਸਵਾਲ ਦਾ ਜਵਾਬ ਲੈਣ ਆਈ ਸੀ ਸੋ ਆਜ਼ਾਦੀ ਬਣਾ ਰਹੇ ਨੇ ਲੋਕ ਹਨਾ ਤਾਂ ਆਪਾਂ ਗੱਲਬਾਤ ਕਰਦੇ ਆਂ ਇਹਨਾਂ ਦੇ ਨਾਲ ਇਹ ਜਾਂਦੇ ਆਂ ਇਹਨਾਂ ਨੂੰ ਪੁੱਛਦੇ ਆਂ ਆਜੋ ਪਹਿਲਾਂ ਤੇ ਇੱਧਰ ਆਜੋ ਨਾ ਮੈਂ ਇੱਧਰ ਆ ਆ ਗੱਲਾਂ ਚੰਗੀਆਂ ਨਹੀਂ ਹੈਗੀਆਂ ਮੈਨੂੰ ਆਏ ਦੱਸੋ ਵੀ ਤੁਸੀਂ ਬੈਗ ਚੱਕ ਕੇ ਕਿੱਥੇ ਚੱਲੇ ਇੱਧਰ ਆਜੋ ਇੱਧਰ ਆਜੋ ਪਹਿਲਾਂ ਕਾਦੇ ਪੇਪਰ ਦੇ ਕੇ ਆਏ ਸੀ ਬਹੁਤ ਸਦਾਈ ਅੱਛਾ ਪੁਲਸ ਭਰਤੀ ਹੋਣਾ ਹਾਂਜੀ ਅੱਛਾ ਤੇ ਮੈਨੂੰ ਆਏ ਦੱਸੋ ਪੁਲਸ ਦਾ ਭਰਤੀ ਹੋਣਾ ਉੱਥੇ ਫਿਰ ਪੇਪਰ 'ਚ ਸਵਾਲ ਵੀ ਆਇਆ ਹੋਣਾ ਉਹ ਕਹਿੰਦੇ ਹੋਣੇ ਵੀ 15 ਅਗਸਤ ਕਾ ਤੁ ਮਨਾਈ ਜਾਂਦੀ ਹੈ ਇਹਦਾ ਪਤਾ ਕੁਛ ਹਾਂਜੀ ਅੰਤਰਾਗਾਸਤ ਨੂੰ ਦੇਸ਼ਯਾਦਵਰੀ ਅੱਛਾ ਤੇ ਵੀ ਛੁੱਟੀ ਕਾ ਲੀ ਹੁੰਦੀ ਹੈ ਉਹ ਵੀ ਦੇਸ਼ਯਾਦਵਰੀ ਛੁੱਟੀ ਤਾਪੀ ਹੋਗੀ ਜੀ ਅੱਛਾ ਛੁੱਟੀ ਆਪੀ ਹੋਗੀ ਅੱਛਾ ਮੈਨੂੰ ਆਏ ਦੱਸੋ ਵੀ ਭਗਤ ਸਿੰਘ ਕੌਣ ਸੀਗੇ ਭਗਤ ਸਿੰਘ ਦਾ ਸਹੀ ਹੁੰਦੀ ਹੈ ਹੈਲ ਆਪਣੇ ਜਿਹਨੇ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ ਸੀ ਉਹ ਸਹੀ ਸੀ ਜੀ अच्छा, आ, थी थी अच्छा, अच्छा के ਤੁਸੀਂ ਉਹਨਾਂ ਨੂੰ ਪਸੰਦ ਕਰਦੇ ਹੋਗੇ ਉਹਨਾਂ ਦੀ ਕੁਰਬਾਨੀਆਂ ਸਮਝਦੇ ਹੋ ਆਜ਼ਾਦੀ ਕਿਵੇਂ ਬਣੀ ਸੀਗੀ ਆਪਾਂ ਨੂੰ ਹਾਂ ਜੀ ਬਹੁਤ ਹੀ ਮਿਲਤੀ ਤੇਜਾਦੀ ਦਾ ਹੂੰ ਅੱਛਾ ਤੁਸੀਂ ਕਦੇ ਵੀ ਪੰਜਾਬ ਪੁਲਿਸ ਤੇ ਭਰਤੀ ਹੋਣਾ ਤੇ ਪੰਜਾਬ ਪੁਲਿਸ ਚ ਜਾ ਕੇ ਤੁਸੀਂ ਕੀ ਕਰੋਗੇ ਪੰਜਾਬ ਪੁਲਿਸ ਚ ਜਾ ਕੇ ਸੇਵਾ ਕਰਾਂਗੇ ਇਹ ਗਰੀਬਾਂ ਦੀ ਅੱਛਾ ਦੂਜੀ ਸੇਵਾ ਤਾਂ ਨਹੀਂ ਕਰਨੀ ਕਿਤੇ ਹਾਂ ਮਾਈ ਦੇਖ ਲੋਗੇ ਤੇ ਨਾ ਨਾ ਜੀ ਹਾਂ

ਟੈਸਟ ਦੇਣਾ ਆਜੋ ਫਿਰ ਸਵਾਲ ਪੁੱਛੀਏ ਇਹ ਸਾਜ ਦੇ ਨੇ ਨਹੀਂ ਮੇਰੀ ਗੱਲ ਸੁਣੋ ਆਜ਼ਾਦੀ ਬਾਰੇ ਪਤਾ ਤੁਹਾਨੂੰ ਕੁਝ ਨਹੀਂ ਮੈਨੂੰ ਕੁਝ ਨਹੀਂ ਪਤਾ ਮੈडम ਜੀ ਅਜੇ ਤੱਕ ਨਹੀਂ ਤੁਸੀਂ ਆਜ਼ਾਦ ਨਹੀਂ ਆਏ ਨਹੀਂ ਆਜ਼ਾਦੀ ਆ ਪਤਾ ਕਿੱਦਾਂ ਰਹਿ ਗਈ ਹੈ ਅੱਛਾ ਅਗਲੀ ਨੂੰ ਆ ਦੋ ਹਾਂਜੀ ਨਹੀਂ ਮੇਰੀ ਗੱਲ ਸੁਣੋ ਆਜ਼ਾਦੀ ਤੇ ਛੁੱਟੀ ਹੁੰਦੀ ਹੈਗੀ ਤੇ ਫਿਰ ਤੁਸੀਂ ਦੁਕਾਨਾ ਖੋਲ ਕੇ ਰੱਖਦੇ ਹੋ ਅਸੀਂ ਜ਼ਿੰਮੇਵਾਰੀ 'ਚ ਫਸੇ ਸਾਡੀ ਦੀ ਆਹੀ ਜ਼ਿੰਮੇਵਾਰੀ ਹੈ ਆਜ਼ਾਦੀ ਤਾਂ ਸਾਡੀ ਦਾ ਜਣੀ ਇਹ ਕਹੋ ਜੀ ਜ਼ਿੰਮੇਵਾਰੀ ਪੈਗੀ ਬਿਆਹ ਵੀ ਹੋ ਗਿਆ ਬਿਆਹ ਹੋ ਗਿਆ ਤਾਂ ਉਹ ਬੱਚੇ ਵੀ ਹੋ ਗਏ ਆਪਣੇ ਤਾਂ ਜੀ ਅੱਛਾ ਫਿਰ ਤਾਂ ਜ਼ਿੰਮੇਵਾਰੀ ਪਾ ਰਹੀ ਹੈ ਭਾਈ ਹੈਨਾ ਜੀ ਤਾਂ ਹੀ ਆ ਆਪਾਂ ਯਾਦ ਨਹੀਂ ਅਜੇ ਤੱਕ ਹੋਏ ਜੀ ਕਿੰਨੂ ਵੀ ਨਾ ਆਜ਼ਾਦੀ ਮਨਾਉਂਦੀ ਨਹੀਂ ਹੋਊਗੀ ਤੁਸੀਂ ਤਾਂ ਦਲਾਮ ਹੋ ਗਏ ਫਿਰ ਹਾਂ ਪੱਕੇ ਹੋਏ ਭਾਈ ਜੀ ਅੱਛਾ ਤੁਹਾਨੂੰ ਪਤਾ ਵੀ ਪੜ੍ਹਦੀ ਹੋਵਾਂਗੇ ਛੋਟੇ ਹੁੰਦੇ ਆਪਾਂ ਖਬਰਾਂ ਦੇਖਦੇ ਆਂ ਵੀ ਆਜ਼ਾਦੀ ਕਿਉਂ ਮਨਾਈ ਜਾਂਦੀ ਹੈ ਆਜ਼ਾਦੀ ਦਾ ਦਿਨ ਕਿਉਂ ਮਨਾਇਆ ਜਾਂਦਾ 15 ਅਗਸਤ 15 ਅਗਸਤ ਜੀ ਤਾਂ ਹੀ ਮਨਾਇਆ ਜਾਂਦਾ ਜੀ ਮਹਾਤਮਾ ਗਾਂਧੀ ਦਾ ਕੋਈ ਚੱਲ ਰਿਆ ਜੀ ਇਹ ਉਹਨਾਂ ਕਰਕੇ ਮਨਾਇਆ ਜਾਂਦਾ 15 ਅਗਸ ਆ ਜਨੂਰੀ ਹੋ ਗਏ ਫੋਨ ਅੱਜ ਕੱਲ ਇਤਿਹਾਸ ਬਾਰੇ ਸਾਨੂੰ ਕੁਝ ਨਹੀਂ ਪਤਾ ਹੈਗਾ ਤੋ ਸਰਚ ਕਰਕੇ ਦੇਖ ਲਓ ਜਿਹੜੇ ਪਿੱਛੇ ਖੜੇ ਨੇ ਇੱਧਰ ਆ ਜਾਓ ਤੁਹਾਡਾ ਵੀ ਟੈਸਟ ਲੈਣੀ ਹੈ ਮੈਂ ਵੇਖ ਕੇ ਵੇ ਜਾਤੇ ਹੈ ਇਹ ਤਾਂ ਭੁੱਲ ਗਏ ਜੀ ਬਾਨਾ ਲੱਭ ਲੈ ਇਹਨਾਂ ਨੇ ਸੋ ਆ ਜਾਓ ਅੱਗੇ ਚੱਲ ਗਏ ਇਫੋਂ ਨੇ ਬੈਠੀ ਕੰਟੇ ਲਾ ਲਿਆ ਕਿ ਸੱਚੇ ਬੀਜ਼ੀ ਹੈ ਨਹੀਂ ਨਹੀਂ ਬੈਠੀ ਲਾ ਰਹੀ ਹੈ ਅੱਛਾ ਤੇ ਮੈਨੂੰ ਇਹ ਦੱਸੋ ਵੀ ਆਜ਼ਾਦੀ ਬਾਰੇ ਪਤਾ ਕੁਝ 15 ਅਗਸਤ ਵਾਲਾ ਦਿਨ ਪਤਾ ਹੈ ਵਸਨ ਕੀ ਪਤਾ ਦੱਸੋ ਤੁਸੀਂ ਆਪਣਾ ਦੇਸ਼ ਆਜ਼ਾਦ ਹੋਇਆ ਸੀ ਅੱਛਾ ਹਾਂਜੀ ਕਿੰਨਾ ਤੋਂ ਆਜ਼ਾਦ ਹੋਇਆ ਸੀ ਅੰਗਰੇਜ਼ਾਂ ਤੋਂ ਹੀ ਅੱਛਾ ਹਾਂਜੀ ਪਰ ਅੱਜ ਵੀ ਦੇਸ਼ ਆਜ਼ਾਦ ਹੀ ਨਹੀਂ ਆਪਣਾ ਅੱਛਾ ਕਿਵੇਂ ਉਹ ਕਿ ਰਾਜਨੀਤਿਕ ਤੁਹਾਨੂੰ ਪਤਾ ਹੀ ਹੂੰ કરી ਜਾਂਦੇ ਆ ਰਾਜਨੀਤੀ ਜਿਹੜੇ ਬੰਦੇ ਪੜ੍ਹੇ ਲਿਖੇ ਆ ਉਹ ਬੇਰਜ਼ਗਾਰ ਫਿਰਦੇ ਆ ਸਵਾਰਸ਼ਾਂ ਦੇ ਬੰਦੇ ਰੱਖੀ ਜਾਂਦੇ ਹੁਣ ਸਾਡੇ ਵਰਗੇ ਪੜ੍ਹ ਲਿਖ ਕੇ ਪੰਜਾਬ ਤੋਂ ਸਾਰੇ ਐਕਸਲੈਂਟ ਬਣ ਗਏ ਤੁਸੀਂ ਕੀ ਕਰਿਆ ਜਾ ਹਾਂਜੀ ਤੁਸੀਂ ਕੀ ਕਰਿਆ ਪੜਾਈ ਚ ਮੈਂ ਬਸ ਪੜਿਆ ਪ੍ਰਾਸਟੂਪਰ ਪੰਜਾਬ ਤੋਂ ਪੇਪਰ ਦੀ ਮੈਂ ਦਿੱਤੇ ਸੀ ਪੇਪਰ ਹਾਂਜੀ ਉੱਤੇ ਅੱਛਾ ਤੇ ਫੇਰ ਕੀ ਬਣਿਆ ਪੇਪਰ ਤੋਂ ਰਹਿ ਗਿਆ ਜੀਆ ਅੱਛਾ ਤੇ ਫੇਰ ਦੁਬਾਰਾ ਵੀ ਕੋਸ਼ਿਸ਼ ਨਹੀਂ ਕੀਤੀ ਤੁਸੀਂ ਕਿਤਾ ਹੀ ਦੇ ਕੇ ਆਈਆਂ ਅੱਜ ਕਿ ਤੇਰਾ ਐ ਕੇ ਰਿਅਲਟੀ ਨਹੀਂ ਆਈ अच्छा ਤੇ ਪੰਜਾਬ ਪੁਲਿਸ ਚ ਤੁਸੀਂ ਕਿਹਾ ਵੀ ਤੁਸੀਂ ਭਰਤੀ ਹੋਣਾ ਤੁਹਾਡਾ ਸੁਪਨਾ ਹੈ ਨਾ ਤੇ ਮੈਨੂੰ ਇਹ ਦੱਸੋ ਵੀ ਪੰਜਾਬ ਪੁਲਿਸ ਜਾ ਕੇ ਤੇ ਤੁਸੀਂ ਕਰੋਗੇ ਕੀ ਪਹਿਲਾਂ ਤਾਂ ਕ੍ਰਾਈਮ ਰੋਕਣਾ ਜਿਹੜਾ ਨਸ਼ਾ ਵਧ ਰਿਹਾ ਆਪਣੇ ਇਹਨੋਂ ਜ਼ਿਆਦੇ ਮੰਨਦੇ ਹੋ ਵੀ ਨਸ਼ਾ ਹੈਗਾ اچھا ਪੂਰਾ ਹੀ ਹਾਂ ਪੂਰਾ ਹੀ ਹੈਗਾ ਕ੍ਰਾਈਮ ਜ਼ਿਆਦੇ ਕ੍ਰਾਈਮ ਹੈ ਕ੍ਰਾਈਮ ਘਟ ਗਏ ਜੇ ਮੈਂ ਕਿ ਫਲੋਰਿਆਂ ਠੱਗੀਆਂ ਇਹ ਕੱਟ ਗਈਆਂ ਪਰ ਜਿਹੜੇ ਨਸ਼ਾ ਉਹ ਵੱਧ ਰਹੀ ਹੈ ਆਪਣੇ ਹਾਂਜੀ ਇਹ ਬਿਲਕੁਲ ਜੀ ਨੌਜਵਾਨ ਪਹਿਲ ਕਰਨਗੇ ਤੇ ਫੇਰ ਹੀ ਸਭ ਠੀਕ ਹੋਣਾ ਕਿਉਂਕਿ ਸਾਡੀ ਨੌਜਵਾਨ ਪੀੜੀ ਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨਾ ਕੀਤੀ ਆ ਰਹੀ ਹੈ ਜੀ ਕਿਉਂਕਿ ਜਿਹੜੇ ਵੱਡੇ ਸਿਆਸਤੀ ਬੰਦੇ ਹੀ ਉਹ ਛੱਡ ਰਹੇ ਆ ਮਤਲਬ ਕਿ ਉਹਦੇ ਕਰਕੇ ਨੌਜਵਾਨ ਜਿਹੜੇ ਅੱਧੇ ਮਾੜੇ ਰਾਹ ਤੇ ਚੱਲੀ ਜਾਂਦੇ ਆਂ ਕੀ ਬਾਤ ਹਾਂਜੀ ਬਿਲਕੁਲ ਬਹੁਤ ਸਹੀ ਗੱਲ ਤੁਸੀਂ ਕਹੀ ਹੈ ਬਹੁਤ ਚੰਗਾ ਤੁਹਾਡੇ ਵਰਗੇ ਨੌਜਵਾਨ ਜ਼ਰੂਰ ਹੋਣੇ ਚਾਹੀਦੇ ਮਿਹਨਤ ਕਰੋ ਇੱਕ ਦਿਨ ਸਫਲ ਜ਼ਰੂਰ ਹੋਵੋ ਬਹੁਤ ਬਾਤ ਗਰੀਏ ਥੈਂਕ ਯੂ ਮੈਮ ਸੋ ਦੇਖੋ ਤੁਸੀਂ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਪੂਰੀਆਂ ਆ ਬੈਗ ਟੰਗ ਟੰਗ ਕੇ ਕਿੱਥੇ ਚੱਲੇ ਹੋ ਤੇ ਇਹ ਹੈ ਜੀ ਦੇਖੋ ਬਠਿੰਡਾ ਦਾ ਬੱਸ ਸਟੈਂਡ ਵਾਲਾ ਥਾ ਕਿਉਂਕਿ ਇੱਥੇ ਹੁਣ ਪਿੰਡਾਂ ਤੋਂ ਤੇ ਪੱਡ ਨੋਕ ਆਉਂਦੇ ਹੈਗੇ ਬਠਿੰਡੇ ਸ਼ਹਿਰ ਦੇ ਵਿੱਚ ਤੇ ਕਾਲਜ ਆ ਇੱਥੇ ਆਇਲਸ ਕਰਦੇ ਨੇਗੇ ਤੇ ਉਹ ਫਿਰ ਤਾਂ ਕਰਕੇ ਵੀ ਫਿਰ ਇੱਥੋਂ ਦੀ ਜਾਣਾ ਪੈਂਦਾ ਇਸ ਕਰਕੇ ਇੱਥੇ ਰੌਣਕ ਮੇਲਾ ਇਸੇ ਤਰ੍ਹਾਂ ਲੱਗਿਆ ਰਹਿੰਦਾ ਇਹ ਬਾਜ਼ਾਰ ਆ ਬੱਸ ਸਟੈਂਡ ਦੇ ਨਾਲ ਆ ਤੇ ਆਜੋ ਫਿਰ ਥੋੜੀ ਥੋੜੀ ਮੈਂ ਕਮ ਇੰਟਰੋਡਕਸ਼ਨ ਵੀ ਦੇਣਾ ਤੇ ਸਵਾਲ ਵੀ ਪੁੱਛਣਾ ਆਈ ਨੇ ਕਿ ਵੀ ਮੂਜੇ ਛੁੱਟੇ ਹੋਏ ਕੀ ਗੱਲ ਹੋ ਗਈ ਸਕੂਲ ਤੇ ਛੁੱਟੀ ਹੈ ਹਾਂਜੀ ਸਕੂਲ ਤੋਂ ਛੁੱਟੀ ਹੈ ਨਹੀਂ ਅੱਛਾ ਤੇ ਫਿਰ ਤੁਸੀਂ ਕੀ ਕਰਦੇ ਪਏ ਕੰਮ ਤੇ ਲੱਗਾ ਹੋ ਕੰਮ ਕਰਦਾ ਬੜਾ ਸਿਆਣਾ ਮੁੰਡਾ ਅੱਛਾ ਮੈਨੂੰ ਇਹ ਦੱਸ ਕਿਹੜੀ ਕਲਾਸ ਚ ਪੜਦੇ ਹੋ ਤੁਸੀਂ ਪਲੱਸ 1 ਪਲੱਸ 1 ਚ ਪੜਦੇ ਹੋ ਅੱਛਾ ਫਿਰ ਤਾਂ 15 ਤਰੀਕ ਦੀ ਛੁੱਟੀ ਹੈ ਹਾਂਜੀ ਨਹੀਂ ਓਪਨ ਭਰੇ ਹੋ ਜੀ ਅੱਛਾ ਫਿਰ ਤਾਂ ਹਮੇਸ਼ਾ ਹੀ ਛੁੱਟੀ ਹੈ ਆ ਮੈਨੂੰ ਇਹ ਦੱਸੋ ਵੀ 15 ਅਗਸਤ ਕਿਉਂ ਮਨਾਇਆ ਜਾਂਦੀ ਹੈ ਹਾਂਜੀ 15 ਅਗਸਤ ਕਿਉਂ ਮਨਾਉਂਦੇ ਨੇ ਆ 15 ਅਗਸਤ ਹਾਂ ਦੇਸ਼ ਜਦੋਂ ਆਦੀ ਇਹ ਵਾਰ ਲੇਖ ਲੇਖਦੇ ਨੇ ਸੀ ਛੋਟੇ ਹੁੰਦੇ ਉਹ ਹੋਰੀ ਲੇਖ ਦੇ ਦੀ ਅੱਛਾ ਤੇ ਮੈਨੂੰ ਇਹ ਦੱਸੋ ਵੀ ਭਗਤ ਸਿੰਘ ਕੌਣ ਸੀਗੇ ਆਪਣੇ ਦੇਸ਼ ਵਾਸਤੇ ਲੜੇ ਸੀ ਉਹ ਆਪਣੇ ਭਗਤ ਸਿੰਘ ਇਹ ਦੇਸ਼ ਵਾਸਤੇ ਲੜੇ ਸੀ ਆਪਣੇ ਦੇਸ਼ ਵਾਸਤੇ ਲੜੇ ਸੀ ਉਹਨੇ ਸ਼ਹੀਦੀ ਦਿੱਤੀ ਸੀ ਹਾਂਜੀ ਹੂੰ ਤੇ ਫਿਰ ਕੀ ਕੀਤਾ ਸੀ ਗੋਰਿਆਂ ਨੂੰ ਭਜਾਇਆ ਸੀ ਹਾਂਜੀ ਪਰ ਉਹ ਪਹਿਲਾਂ ਉਹ ਦੇਖੀਦ ਹੋਗੇ ਸੀ ਹੂੰ ਉਸ ਤੋਂ ਬਾਅਦ ਉਹਨਾਂ ਦਾ ਆਪਾਂ ਦੇਖਿਆ ਜਾਦਾ ਹੈ ਹੂੰ 79 ਦਿਨ ਤੋਂ ਬਾਅਦ ਹੀ ਜਾਦਾ ਹੈ ਹੂੰ ਤੁਸੀਂ ਯਾਦ ਰੱਖਦੇ ਹੋ ਵੀ ਭਗਤ ਸਿੰਘ ਵਾਲੀ ਸੋਚ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਹਾਂਜੀ ਅੱਛਾ ਮੈਨੂੰ ਇਹ ਦੱਸੋ ਵੀ ਤੁਸੀਂ ਇੰਨੀ ਛੋਟੀ ਉਮਰ ਚ ਤੁਹਾਨੂੰ ਕਿੰਨੀ ਕਿੰਨੀ ਉਮਰ ਹੈ ਤੁਹਾਡੀ 18 ਸਾਲ ਦੀ ਹਾਂਜੀ 18 ਸਾਲ ਦੇ ਚਲੋ ਤੇ ਤੁਸੀਂ ਇੱਥੇ ਨੂੰ ਕੰਮ ਕਰਨ ਦੀ ਕੀ ਲੋੜ ਪੈ ਗਈ ਵੀ ਤੁਸੀਂ ਕੰਮ ਕਰਦੇ ਹੋਗੇ ਇੱਥੇ ਲੋਕਡਾਊਨ ਤੋਂ ਬਾਅਦ ਲੱਗ ਗਿਆ ਅਚਾਨੇ ਮਤਲਬ ਕੀ ਮਜਬੂਰੀ ਪੈਗੀ ਵੀ ਤੁਸੀਂ ਇੰਨੀ ਛੋਟੀ ਉਮਰ ਚ ਬੱਚੇ ਪੜ੍ਹਦੇ ਆ ਕਾਲਜ ਸਕੂਲ ਜਾਂਦੇ ਆ ਤੇ ਤੁਸੀਂ ਫਿਰ ਕੰਮ ਕਾਤੋਂ ਕਰਨ ਲੱਗੇ ਕੀ ਘਰ ਦੇ ਵਿੱਚ ਕੋਈ ਸਮੱਸਿਆ? ਕੰਮ ਉਹ ਲੱਗ ਗਈ ਕਰ ਹਾਂ ਰੁਪਿਆ ਸੀਰੀਅਸ ਨਹੀਂ ਹੋਣਾ ਇਹਨਾਂ ਨੇ ਪਰ ਜਵਾਬ ਮੁੰਨੇ ਦੇ ਸਹੀ ਸੀ ਨੰਬਰ ਲੈ ਗਿਆ ਮੇਰੇ ਵੱਲੋਂ ਪਾਸ ਆ। ਦੇਸ਼ ਦੇ ਬਾਰੇ ਮਨਾਤੇ ਆਂ। ਅੱਛਾ ਦੇਸ਼ ਦੇ ਬਾਰੇ ਵਿੱਚ ਕਿਵੇਂ? ਆਪਣੇ ਧਰਤੀ ਮਾਤਾ ਦੇ। ਹਾਂ। ਹਾਂ ਸਕੂਲ ਬੱਚੇ ਮਨਾਤੇ ਆਂ ਜੀ। ਦੇਪਤੀ ਮਾਤਾ ਕੇ ਲਈ ਮਨਾਤੇ ਆਂ। ਕੀ ਆ ਕਰਤੇ ਆਂ ਉਸ ਦਿਨ ਕੀ ਕਰਤੇ ਆਂ? ये तो नहीं मालूम थी हमारे अच्छा, हाँ। आप पढ़े स्कूल में जाते होते थे आप कितना पढ़े हो कक्षा तीन, तीन में पढ़ा हूँ कक्षा तीन में तो पंद्रह अगस्त में स्कूल में छुट्टी होती थी जब स्कूल में फंक्शन पे लेके जाते थे वो स्टेडियम में हाँ। चंडे लड़ाते थे मंत्री आते थे वो हाँ जी हाँ जी हाँ तो वो क्यूँ करते थे फिर वो भाषण देने के लिए अच्छा करने के लिए भारत देश के लिए जाते थे अच्छा अच्छा देश आजाद हुआ था उस दिन आजी, आजी। हाँ, वो जो गोरे थे ना गोरे वो देश के पे कब्जा किया हुआ सी हमको मारते थे तंग करते थे इंडियन को फिर उसके लिए हमारे वो शहीदी जो नौजवान थे उन्होंने बलिदानियाँ दी है ना गांधी जी को जानते हो हाँ, जानते हैं जानते हैं गांधी अच्छा, जी अच्छा कैसे लगते हैं गांधी जी आपको बहुत अच्छे लगते हैं अभी तो अच्छे लगते नोट पे गांधी जी है ना इसलिए सबको अच्छे लगते है ना थीक थीक। मैं बचपन से गांधी जी का देख रहा हूं। अच्छा स्कूल में जेल में कहीं भी होगा गांधी जी की फोटो लगी होगी गांधी जी की फोटो लगी आ, तो फिर आजादी लिए दिलवाई थी हमको आज, ओ अपना महात्मा गांधी जी ने आ, तो बाकी और भी स्वतंत्रता सेनानी थे जिन्होंने बलिदान दिया और इस दिन हम छुट्टी मनाते हैं अच्छा जी आ, तो ठीक है ना बड़े अच्छे अच्छा जवाब दिया आपने ठीक ठीक है सत श्रीकाल अंकल जी कितना ठीक ठाक सारे ਅੱਛਾ ਮੈਂ ਤਾਂ 15 ਅਗਸਤ ਬਾਰੇ ਪੁੱਛਣ ਆਈ ਸੀਗੀ ਵੀ 15 ਅਗਸਤ ਕਿਉਂ ਮਨਾਉਂਦੇ ਨੇ ਦੱਸੋ ਮੈਨੂੰ ਇਹ ਭਾਈ ਪਤਾ ਨਹੀਂ ਦੀ ਚੱਲੀ ਤੁਰੀ ਹੁੰਦੀ ਹੈ ਅੱਛਾ ਇਹ ਰੀਤ ਹੈ ਕਿ ਮੈਂ ਚੱਲ ਗਈ ਰੀਤ ਹੈ ਜੀ ਰੀਤ ਹੈ ਕਿ ਮੈਂ ਚੱਲ ਗਈ ਇਹ ਯਾਦੀ ਮਿਲੀ ਸੀ ਕਦੇ ਅੱਛਾ ਬਸ ਯਾਦ ਹੋਇਆ ਸੀ ਮੁਲਕ ਵਾਸਤੇ ਕਿਨਾਂ ਤੋਂ ਯਾਦ ਹੋਇਆ ਸੀ ਜੀ ਅੰਗਰੇਜ਼ਾਂ ਤੋਂ ਅੱਛਾ ਇਸ ਕਰਕੇ ਅੱਛਾ ਇਸ ਕਰਕੇ ਤਾਂ ਫਿਰ ਇਹਨਾਂ ਨੇ ਫਿਰ ਉਹ ਦਿਨ ਮਨਾਉਣਾ ਸ਼ੁਰੂ ਕਰਤੇ ਪਰ ਛੁੱਟੀਆਂ ਵੀ ਹੁੰਦੀਆਂ ਸਰਕਾਰੀ ਹਾਂ ਸਰਕਾਰੀ ਛੁੱਟੀਆਂ ਅੱਛਾ ਕਈ ਵਾਰ ਕਦੇ ਦੋ ਛੁੱਟੀਆਂ ਕਰ ਦਿੰਦੇ ਆ ਕਈ ਇੱਕ ਤਾਂ ਹੁੰਦੀ ਆ ਹਾਂ ਇਸ ਕਰਕੇ ਅੱਛਾ ਤੇ ਤੁਸੀ ਤੁਹਾਨੂੰ ਯਾਦ ਹੋਊਗਾ ਤੁਸੀਂ ਵੀ ਜਦੋਂ ਪੜਦੇ ਹੁੰਦੇ ਸੀ ਉਹਦੋਂ ਤੁਸੀਂ ਜਾਂਦੇ ਹੋਵੋਗੇ ਸਕੂਲਾਂ 'ਚ ਜਦੋਂ ਪ੍ਰੋਗਰਾਮ ਹੁੰਦੇ ਹੁੰਦੇ ਸੀ ਆਜ਼ਾਦੀ ਦੇ ਜਦ ਦੀ ਨੇ ਹਮੇਸ਼ਾ ਛੁੱਟੀ ਹੁੰਦੀ ਸੀ ਹੂੰ ਛੁੱਟੀ ਹੁੰਦੀ ਸੀ ਤੇ ਤੁਸੀਂ ਛੁੱਟੀ ਇੰਜੋਏ ਕਰਦੇ ਸੀ ਤੁਸੀਂ ਉਹ ਵਾਲੇ ਸਟੂਡੈਂਟ ਜਿਹੜੇ ਛੁੱਟੀ ਦਾ ਅਨੰਦ ਲੈਂਦੇ ਸੀ ਹਾਂ ਅੱਛਾ ਹੁਣ ਆ ਦੇ ਵੀ ਜਵਾਕ ਕਹਿੰਦੇ ਆ ਛੁੱਟੀ ਹੋਵੇ ਵਾਪਸ ਅੱਛਾ ਜਿੰਨੀ ਹੈ ਵੀਰ ਲੜਕੀ ਆ ਕਿ ਉਹ ਉਹ ਕਹਿੰਦੀਆਂ ਖੁਸ਼ੀ ਆ ਸਾਡੀ ਛੁੱਟੀ ਹੋ ਗਈ ਛੁੱਟੀ ਦਾ ਪਤਾ ਹੁੰਦਾ ਨਹੀਂ ਵੀ ਕਿਉਂ ਆ ਤੇ ਛੁੱਟੀ ਹੋਵੇ ਕਹਿ ਦਿੰਦੇ ਨੇ ਹੈ ਅੱਛਾ ਤੇ ਮੈਨੂੰ ਐਂ ਦੱਸੋ ਵੀ ਤੁਸੀਂ ਅੱਜ ਕੱਲ੍ਹ ਨੌਜਵਾਨ ਮੁੰਡੇ ਕੁੜੀਆਂ ਨੂੰ ਦੇਖਦੇ ਹੋ ਤੇ ਬਾਜ਼ਾਰਾਂ 'ਚ ਆਉਂਦੇ ਆ ਪੜਦੇ ਹੈਗੇ ਵੀ ਕੀ ਮਾਹੌਲ ਅੱਜ ਦੇ ਟਾਈਮ 'ਚ ਬੁਰਾ ਹਾਲ ਹੈ ਜੀ ਹਾਂ ਐਨ ਬੁਰਾ ਹਾਲ ਆਮ ਤਾਵਤ ਹੂੰ ਕਿਸੇ ਦੀ ਸੰਗ ਨਹੀਂ ਸ਼ਰਮ ਨਹੀਂ ਹੂੰ ਕੁਛ ਨਹੀਂ ਹੈ ਅੱਛਾ ਬਸ ਤੇ ਕੀ ਅੱਗੇ ਕੀ ਬਣੂਗਾ ਜਾ ਕੇ ਬਸ ਬਣਿਆ ਹੀ ਪਿਆ ਜੀ ਪੰਜਾਬ ਨੂੰ ਖਤਮ ਕਰੀ ਜਾਂਦੇ ਆ ਹਰੇਕ ਪਾਰਟੀ ਆਪ ਦਾ ਆਪ ਦਾ ਸੋ ਕਹਿੰਦੇ ਆ ਇੰਨੇ ਲੋਕ ਨਿਕਲ ਗਏ ਪੰਜਾਬ ਤੋਂ ਬਾਹਰ ਜਿੰਨਾਂ ਬੇਚੀ ਜਾਂਦੇ ਆ ਕਰੀਅਰ ਦੇ ਹਮ ਬੁਰਾ ਆਕਾ ਨਾ ਜੇ ਸੋਚਣ ਤੇ ਲੱਗ ਜੀ ਇਹ ਤਾਂ ਦਿਮਾਗ ਉ ਆਏ ਹੋ ਜਾਂਦਾ ਵੀ ਕੀ ਬਣ ਗਏ ਕਿੱਥੋਂ ਤੁਰੇ ਸੀ ਕਿੱਥੇ ਆ ਗਏ ਹਨਾ ਬਸ ਕੁਸਤਾ ਮਹਿੰਗਾਈ ਮਾਰ ਦੋ ਬੇਰੁਜ਼ਗਾਰੀ ਆ ਕੋਠਾ ਗੁੰਡਾਗਰਦੀ ਹਾਂ

ਨਹੀਂ ਨਹੀਂ ਮੈਂ ਜਵਾਬ ਥੋੜੇ ਤੋਂ ਵੀ ਲੈਣਾ ਦੇਖੋ ਤੁਸੀਂ ਛੁੱਟੀ ਹੀ ਲੈਂਦੇ ਨਹੀਂ ਸੀਗੇ 15 ਜਗਤ ਦੀ ਛੁੱਟੀ ਤਾਂ ਤੁਸੀਂ ਲੈਂਦੀ ਹੋਵੋਗੇ ਠੀਕ ਹੈ ਅੱਛਾ ਤੇ ਫਿਰ 15 ਅਗਸਤ ਤੱਕ ਦੁਕਾਨ ਖੋਲ ਕੇ ਰੱਖਦੇ ਹੋ ਕਿ ਬੰਦ ਕਰਦੇ ਹੋ ਖੋਲ ਕੇ ਰੱਖਦੇ ਹੋ ਅੱਛਾ ਅੱਛਾ ਤੇ ਸਰ ਫਿਰ ਹੁਣ ਮੈਨੂੰ ਤੁਸੀਂ ਦੱਸੋ ਵੀ ਦੇਸ਼ ਬਾਰੇ ਵਿਦੇਸ਼ ਆਜ਼ਾਦ ਹੈਗਾ ਵਾਕਿਆ ਕਿ ਨਹੀਂ ਹੈਗਾ ਆਪਾਂ 78ਵਾਂ ਬਣਾ ਰਹੇ ਆਗੇ ਸਵਤੰਤਰਤਾ ਦਿਵਸ ਨੂੰ ਆਪਾਂ ਕਹਿ ਰਹੇ ਆ ਵੀ ਤੁਸੀਂ ਆਪ ਦੇਖੋ ਵੀ ਕਿਵੇਂ ਆ ਮਾਹੌਲ ਇਸ ਟਾਈਮ ਠੀਕ ਜੀ 10000 ਕੁ ਬਸ ਠੀਕ ਹੈ ਸੇਮ ਉਹੀ ਜੀ ਫਿਰ ਵੀ ਦੱਸੋ ਕੁਝ ਮਨ ਦੇ ਵਿੱਚ ਕਈ ਗੱਲਾਂ ਆਉਂਦੀਆਂ ਜੋ ਹਮ ਬਸ ਕੁ ਗੱਲ ਨਹੀਂ ਅੱਛਾ ਭਗਤ ਸਿੰਘ ਜੀ ਨੂੰ ਜਾਣਦੇ ਹੋ ਉਹਨਾਂ ਦੀ ਕੁਰਬਾਨੀਆਂ ਜਾਣਦੇ ਹੋ ਤੁਸੀਂ ਫੋਨ ਕੀ ਜਾਣਦੇ ਭੁੱਲ ਭੁੱਲ ਗਏ ਭੁੱਲ ਗਏ ਤੁਸੀਂ ਭਗਤ ਸਿੰਘ ਜੀ ਨੂੰ ਭੁੱਲ ਗਏ ਕਿਉਂ ਬਸ ਤੁਹਾਨੂੰ ਪਤਾ ਤਾਂ ਹੈ ਜੀ ਉਹਨਾਂ ਕਰਕੇ ਤਾਂ ਆਪਾਂ ਨੂੰ ਆਜ਼ਾਦੀ ਮਿਲੀ ਹੈ ਤੇ ਆਪਾਂ ਭੁੱਲ ਗਏ ਉਹਨਾਂ ਨੂੰ ਤੇੇ ਕੁਛ ਬੋਲਣਾ ਨਹੀਂ ਚਾਹੁੰਦੇ ਮਨ ਭਾਵਕ ਹੋ ਜਾਊਗਾ ਨਾ ਜੇ ਤੁਸੀਂ ਜ਼ਿਆਦਾ ਗੱਲ ਕਰੋਗੇ ਸੋ ਕਈ ਜਜ਼ਬਾਤ ਹੁੰਦੇ ਆ ਨਾ ਤਾਂ ਕਈ ਚੀਜ਼ਾਂ ਨਹੀਂ ਬੋਲੀਆਂ ਜਾਂਦੀਆਂ ਤੇ ਦਿਲ ਦੇ ਵਿੱਚ ਰਹਿ ਜਾਂਦੀਆਂ ਨੇ ਕਿਉਂਕਿ ਸਾਡੇ ਕੋਲ ਸ਼ਬਦ ਨਹੀਂ ਹੁੰਦੇ ਉਹ ਚੀਜ਼ ਨੂੰ ਬਿਆਨ ਕਰਨ ਵਾਸਤੇ ਨਾ ਤੇ ਚਲੋ ਜੀ ਅੱਗੇ ਚੱਲਦੇ ਆ ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਜਵਾਬ ਤੁਸੀਂ ਸੁਣੇ ਨੇ ਕਈਆਂ ਦੇ ਵਿੱਚੋਂ ਸਹੀ ਜਵਾਬ ਵੀ ਦਿੱਤੇ ਪਰ ਬੜੀ ਹੈਰਾਨੀ ਵਾਲੀ ਗੱਲ ਸੀ ਕਿ ਸ਼ਹੀਦ 에ਆਜ਼ਮ ਪਗਲ ਸਿੰਘ ਬਾਰੇ ਕੋਈ ਗੱਲ ਨਹੀਂ ਕਰਨਾ ਚਾਹ ਰਿਹਾ ਸੀ ਬੜੀ ਸ਼ਰਮ ਦੀ ਗੱਲ ਹੈ ਕਿ 78 ਸਾਲ ਤੜੇ ਦੇਸ਼ ਨੂੰ ਆਜ਼ਾਦ ਹੋਇਆ ਹੋ ਕੇ ਤਾਂ ਸਾਡੀ ਸੋਚ ਕਿੱਥੇ ਕਿ ਟੈਕਸੀ ਮਥੇਗੀ ਬਹੁਤ ਸਾਰੇ ਲੋਕਾਂ ਨੇ ਚੰਗੀਆਂ ਗੱਲਾਂ ਤਾਂ ਕੀਤੀਆਂ ਪਰ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਅਸੀਂ ਇਹ ਦਿਨ ਕਿਉਂ ਮਨਾਉਂਦੇ ਆਂ ਔਰ ਅਸੀਂ ਘਰ ਦੇ ਵਿੱਚ ਛੁੱਟੀ ਲੈ ਕੇ ਇਸੇ ਤਰ੍ਹਾਂ ਸਮਾਂ ਬਰਬਾਦ ਕਰ ਦਿੰਦੇ ਆਂ ਲੋੜ ਆ ਸਾਨੂੰ ਜਾਗਰੂਕ ਹੋਣ ਦੀ ਤਾਂ ਮੈਂ ਤੁਹਾਨੂੰ ਦੱਸ ਦਾਂ ਕਿ 7 ਸਤੰਬਰ ਦਾ ਦਿਵਸ ਆਜ਼ਾਦੀ ਦਾ ਦਿਨ ਕਿਉਂ ਮਨਾਇਆ ਜਾਂਦਾ ਹੈ ਕਿਉਂਕਿ ਸਾਡਾ ਦੇਸ਼ ਇਸ ਦਿਨ ਆਜ਼ਾਦ ਹੋਇਆ ਸੀ ਉਹਨਾਂ ਗੋਰਿਆਂ ਤੋਂ ਉਹਨਾਂ ਫਰੰਗੀਆਂ ਤੋਂ ਜਿਨ੍ਹਾਂ ਨੇ ਸਹਤਿਸ ਗੋਲਮ ਕੀਤਾ ਤੇ ਸਾਨੂੰ ਉਹਨਾਂ ਸੁਤੰਤਰਤਾ ਸਨਾਨੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹੈ ਜਿਵੇਂ ਆਦਮ ਪਗਤ ਸਿੰਘ, ਰਾਜਗੁਰੂ, ਸੁਖਦੇਵ, ਉਦਮ ਸਿੰਘ ਬਹੁਤ ਸਾਰੇ ਸੁਤੰਤਰਤਾ ਸਨਾਨੀ ਜਿਨ੍ਹਾਂ ਨੇ ਜਾਨ ਹੱਥੇ ਰਿੱਟ ਧੜ ਕੇ ਲੜੇ ਉਹਨਾਂ ਨੇ ਆਪਣੀ ਜ਼ਿੰਦਗੀ ਵਾਰ ਦਿੱਤੀ ਤਾਂ ਅਸੀਂ ਉਹਨਾਂ ਨੂੰ ਯਾਦ ਨਹੀਂ ਕਰਦੇ ਆ ਜੋ ਅਸੀਂ ਘੁੰਮਦੇ ਆ ਫਿਰਦੇ ਆ ਖਾਂਦੇ ਆ ਜੋ ਸਭ ਕੁਝ ਕਰਦੇ ਆ ਅੱਜ ਸਭ ਉਲਟੀ ਬਦੌਲਤ ਹੀ ਹੈ ਕਿ ਜੇ ਆਪਣੇ ਆਜ਼ਾਦ ਹੋਣਾ ਤਾਂ ਆਜ਼ਾਦ ਹੋ ਆਪਣੀ ਗੰਦੀ ਸੋਚ ਤੋਂ ਖੁਸ਼ ਰਹੋ ਆਬਾਦ ਰਹੋ ਜੋਨੇ ਵਜ਼ੀਰੋ ਤੇ ਜ਼ਰੂਰ ਪੜਦੇ ਰਿਹਾ ਕਰੋ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕਿਉਂ ਆਜ਼ਾਦੀ ਦਾ ਤਿਹਾੜਾ ਮਨਾਉਂਦੇ ਹਾਂ ਹਰ ਇੱਕ ਦਿਨ ਦੀ ਜੇ ਕੋਈ ਛੁੱਟੀ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਇਸ ਬਾਰੇ ਪੜ੍ਹਨਾ ਚਾਹੀਦਾ ਹੈ ਟਾਈਮ ਲਾਉਣਾ ਚਾਹੀਦਾ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਸਟੇਡੀਅਮ ਦੇ ਵਿੱਚ ਜਿੱਥੇ ਫੰਕਸ਼ਨ ਹੁੰਦੇ ਆ ਸਕੂਲਾਂ ਵਾਲੇ ਪ੍ਰੋਗਰਾਮ ਕਰਾਉਂਦੇ ਨੇ ਵੱਡੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ ਤੇ ਤੁਸੀਂ ਜਾਓ ਤੇ ਸਿਖਾਓ ਤੇ ਦੱਸੋ ਕਿ ਕਿਵੇਂ ਅਸੀਂ ਆਜ਼ਾਦ ਹੋਏ ਸੀ ਤੇ ਕਿਵੇਂ ਸਾਡੇ ਲੋਕ ਆਜ਼ਾਦੀ ਖਾਤਰ ਲੜੇ ਤੇ ਕਿਵੇਂ ਅਸੀਂ ਗੋਰੇ ਭਜਾਏ ਸੀ ਤੋਂ ਇਹ ਸਿਰਫ ਹੋਰ ਅਪਡੇਟਸ ਦੇਖਣ ਦੇ ਲਈ ਫੋਲੋ ਕਰ ਲੋ ਜੀ ਚੈਨਲ ਨੂੰ ਤੇ ਸਬਸਕ੍ਰਾਈਬ ਕਰ ਦਿਓ ਸ਼ੇਅਰ ਕਰ ਦਿਓ ਲਾਈਕ ਕਰ ਦਿਓ ਜੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ